ਵਿੱਕੀ ਬਰੋਚਾ ਧੂਰੀ ਤੋਂ। ਜਿਹੜਾ 6 ਜੂਨ ਨੂੰ ਘਟਨਾ ਹੋਈ ਹੈ ਜੀ, ਸਾਡੇ ਜਿੰਨੇ ਵੀ ਆਗੂ ਬੈਠੇ ਨੇ, ਤੁਹਾਨੂੰ ਦੱਸ ਹੀ ਦਿੱਤਾ। ਸਾਡਾ ਜਿਹੜਾ ਅੱਜ ਮੇਨ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਸੀਗਾ, ਉਹ ਮਕਸਦ ਇਹ ਹੈ ਵੀ ਪੂਰੇ ਭਾਰਤ ਦੇ ਵਿੱਚ ਤੇ ਪੂਰੇ ਵਰਲਡ ਦੇ ਵਿੱਚ ਆਪਾਂ ਨੂੰ ਪਤਾ ਵੀ ਜਿਹੜੀ ਨਿੰਦਣਯੋਗ ਘਟਨਾ ਇਹ ਜ਼ਿਲ੍ਹਾ ਸੰਗਰੂਰ 'ਚ ਹੋਈ ਹੈ, ਜੋ ਸੀਐਮ ਸਿਟੀ ਹੈ, ਆਪਾਂ ਕਹਿੰਦੇ ਹਾਂ ਪੰਜਾਬ ਦੀ ਰਾਜਧਾਨੀ ਮੰਨਿਆ ਜਾਂਦਾ ਆਮ ਆਦਮੀ ਪਾਰਟੀ ਦੀ। ਪਰ ਇੱਥੇ ਇੱਕ ਦੁਖਾਂਤ ਸਭ ਤੋਂ ਵੱਡਾ ਗੱਲ ਹੈ ਜੀ, ਭੋਗਾਂ ਤੇ ਚਲੇ ਜਾਂਦੇ ਨੇ, ਬਿਮਾਰਾਂ ਦਾ ਪਤਾ ਲੈਣ ਚਲੇ ਜਾਂਦੇ ਨੇ। ਇੱਕ ਪਾਸੇ ਬਾਬਾ ਸਾਹਿਬ ਦੀ ਤੇ ਭਗਤ ਸਿੰਘ ਦੀ ਫੋਟੋ ਪਿੱਛੇ ਲਾਈ ਹੋਈ ਹੈ ਹਰ ਇੱਕ ਪੁਲਿਸ ਥਾਣੇ 'ਚ, ਸਰਕਾਰ ਦੇ ਜਿੱਥੇ ਵੀ ਨੁਮਾਇੰਦੇ ਨੇ। ਪਰ ਆਹ ਬੱਚੇ ਦੇਖੋ, ਇਹਨਾਂ ਦੀ ਇੰਨੀ ਨਜਾਇਜ਼ ਕੁੱਟਮਾਰ ਹੋਈ ਹੈ, ਇਹਨਾਂ ਤੇ ਝੂਠਾ ਪਰਚਾ ਦਰਜ ਹੋਇਆ, ਪਰ ਅੱਜ ਤੱਕ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਕੋਈ ਵੀ ਆਗੂ ਅੱਜ ਤੱਕ ਇਹ ਬੱਚਿਆਂ ਦੇ ਪਰਿਵਾਰ ਦਾ ਕੋਈ ਵੀ ਦੁੱਖ ਸਾਂਝਾ ਕਰਨ ਨਹੀਂ ਆਇਆ ਵੀ ਤੁਹਾਡੇ ਨਾਲ ਹੋਇਆ ਕੀ ਹੈ। ਕਿਉਂ? ਇੱਥੋਂ ਪਤਾ ਚੱਲਦਾ ਵੀ ਸਾਡੇ ਨਾਲ ਜਿਹੜਾ ਇੱਕ ਆਪਾਂ ਕਹਾਂ ਵੀ ਭੇਦਭਾਵ ਕੀਤਾ ਜਾਂਦਾ। ਜਦ ਕਿ ਵੋਟਾਂ ਦੇ ਲਵੇ ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਸਾਡੇ ਸਮਾਜ ਨੂੰ ਅੱਗੇ ਕਿਹਾ ਜਾਂਦਾ, ਅਸੀਂ ਤੁਹਾਡੀ ਸੁਣਾਂਗੇ, ਤੁਹਾਨੂੰ ਆਹ ਕਰਾਂਗੇ, ਤੁਹਾਨੂੰ ਸਹੂਲਤਾਂ ਦੇਵਾਂਗੇ, ਪਰ ਗਰਾਊਂਡ ਲੈਵਲ ਤੇ ਕੋਈ ਸਹੂਲਤ ਨਹੀਂ। ਅੱਜ ਤੱਕ ਕੋਈ ਬੰਦੇ ਨੇ ਆ ਕੇ ਪਰਿਵਾਰ ਦਾ ਦੁੱਖ ਨਹੀਂ ਸਾਂਝਾ ਕੀਤਾ। ਜੇ ਸਾਡੇ ਵਰਗੇ ਜਥੇਬੰਦੀਆਂ, ਸਮੂਹ ਜਥੇਬੰਦੀਆਂ ਆਪਣੇ ਰਾਜਨੀਤੀ ਝੰਡਿਆਂ ਤੋਂ ਤੇ ਡੰਡਿਆਂ ਤੋਂ ਉੱਪਰ ਉੱਠ ਕੇ ਇਹ ਲੜਾਈ ਲੜ ਰਹੀ ਆ, ਤਾਂ ਇਹਨੂੰ ਇੱਕ ਜਾਤੀਵਾਦ ਦਾ ਮਸਲਾ ਦੱਸ ਰਹੇ ਨੇ ਵੀ ਇਹ ਜਾਤੀਵਾਦ ਵਧਾ ਰਹੇ ਨੇ। ਅਸੀਂ ਜਾਤੀਵਾਦ ਨਹੀਂ ਵਧਾ ਰਹੇ, ਅਸੀਂ ਗਰੀਬ ਪਰਿਵਾਰ ਦੇ ਨਾਲ ਖੜ੍ਹੇ ਹਾਂ। ਸਾਨੂੰ ਪਤਾ ਵੀ ਇਹਨਾਂ ਨਾਲ ਨਾ ਸਰਕਾਰਾਂ ਨੇ ਖੜ੍ਹਨਾ, ਨਾ ਜਿਹੜੇ ਅਖੌਤੀ ਕਿਸਾਨ ਆਗੂ ਕਹਿੰਦੇ ਨੇ ਆਪਣੇ ਆਪ ਨੂੰ, ਉਹਨਾਂ ਨੇ ਖੜ੍ਹਨਾ। ਕਿਉਂ? ਉਹਨਾਂ ਨੇ ਸਿਰਫ ਆਪਣਾ, ਜੇ ਅਸੀਂ ਆਵਾਜ਼ ਚੱਕ ਲਈ ਤਾਂ ਅਸੀਂ ਜਾਤ ਪਾਤ ਨੂੰ ਅੱਗੇ ਕਰਦੇ ਹਾਂ। ਜੇ ਅਸੀਂ ਉਹਨਾਂ ਕੋਲੇ ਬਹਿ ਕੇ ਸਮਝੌਤੇ ਕਰ ਦਿੰਦੇ, ਉਹ ਸਾਡੇ ਮੋਢਿਆਂ ਤੇ ਹੱਥ ਰੱਖ ਲੈਂਦੇ, ਫਿਰ ਉਹ ਸਾਨੂੰ ਕਹਿੰਦੇ ਹਾਂ ਵੀ ਇਹ ਸਾਡੇ ਨਾਲ ਦੇ ਬੰਦੇ ਨੇ। ਅਸੀਂ ਹੁਣ ਸਮਾਜ ਪੰਜਾਬ ਦੇ ਵਿੱਚ ਉਹ ਸਮਾਜ ਨਹੀਂ ਰਹਿ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਹੀ ਇਹ ਰੋਸ਼ ਹੈ। ਪੂਰੇ ਪੰਜਾਬ ਤੋਂ ਸਮੂਹ ਜਥੇਬੰਦੀਆਂ ਆਗੂ ਵੀਡੀਓ ਵੀ ਪਾ ਰਹੇ ਨੇ ਤੇ ਫੋਨ ਵੀ ਕਰ ਰਹੇ ਨੇ। ਉਹਨੂੰ ਦੇਖਦੇ ਹੋਏ ਅਸੀਂ ਕੋਈ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹਜੇ ਤੱਕ। ਕਿਉਂ? ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਸੰਵਿਧਾਨਿਕ ਤੌਰ ਤੇ ਅਸੀਂ ਲੜਾਈ ਲੜਾਂਗੇ। ਤੇ 23 ਮਾਰਚ ਨੂੰ, ਦਿਨ ਐਤਵਾਰ ਨੂੰ, 23 ਜੂਨ ਨੂੰ ਆਪਣਾ ਵਾਲਮੀਕੀ ਸਰੋਵਰ ਤੇ 11 ਵਜੇ ਜਿਹੜੇ ਪੂਰੇ ਪੰਜਾਬ ਦੇ ਸਮੂਹ ਐਸਸੀ ਬੀਸੀ ਜਥੇਬੰਦੀਆਂ ਤੇ ਸਮੂਹ ਹਮ ਖਿਆਲ ਜਥੇਬੰਦੀਆਂ ਜਿਹੜਾ ਇਹ ਅੱਤਿਆਚਾਰ ਹੋਇਆ ਇਹਦੇ ਖਿਲਾਫ ਆ, ਉੱਥੇ ਸਾਰੀਆਂ ਪਹੁੰਚਣਗੀਆਂ। ਤੇ 23 ਜੂਨ ਨੂੰ ਅਸੀਂ ਉੱਥੇ ਬਹਿ ਕੇ ਇਹ ਸਾਰੀ ਸੰਗਤ ਦੇ ਵਿੱਚ ਫੈਸਲਾ ਲਵਾਂਗੇ ਵੀ ਉੱਥੇ ਇਹਦਾ ਅਗਲਾ ਕਦਮ ਕੀ ਕਰਨਾ ਚਾਹੀਦਾ ਤੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਇਨਸਾਫ ਕਿਵੇਂ ਦਿਵਾਉਣਾ ਚਾਹੀਦਾ। ਦੂਜੀ ਗੱਲ, ਉਹ ਕਹਿੰਦੇ ਨੇ ਜੀ ਉਹਨਾਂ ਦੇ ਛੁਰਾ ਮਾਰਿਆ ਜੀ, ਛੁਰਾ ਮਾਰਿਆ, ਚਲੋ ਜਿਨ੍ਹਾਂ ਨੇ ਮਾਰਿਆ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਉਹਨਾਂ ਤੇ ਕਾਰਵਾਈ ਕਰੋ, ਪਰ ਮਨਜੀਤ ਤੇ ਮਨਜੀਤ ਦੇ ਗਰੋਹ ਵੱਲੋਂ, ਇੱਕ ਗੁੰਡਾ ਗਰੁੱਪ ਵੱਲੋਂ ਜਦੋਂ ਇਹ ਬੱਚਿਆਂ ਦੀ ਨਜਾਇਜ਼ ਕੁੱਟਮਾਰ ਹੋ ਗਈ ਤਾਂ ਉਹਨਾਂ ਨੇ ਪੁਲਿਸ ਨਾਲ ਰਲ ਕੇ ਮਿਲੀ ਭੁਗਤ 'ਚ ਪੁਲਿਸ ਨੂੰ ਪ੍ਰੈਸ਼ਰ 'ਚ ਲੈ ਕੇ ਇਹਨਾਂ ਦੇ ਉੱਪਰ ਲੁੱਟ ਖੋਹ ਦਾ ਪਰਚਾ ਤੇ 307 ਦਾ ਪਰਚਾ ਦਰਜ ਕਰਤਾ। ਜਦੋਂ ਕਿ ਦੱਸੋ ਜੀ, ਇਹ ਦੋਨੇ ਬੱਚਿਆਂ ਦਾ ਬੈਕਗਰਾਉਂਡ ਇੱਕ ਵੀ ਕੋਈ ਪਰਚੇ ਵਾਲਾ ਦਿਖਾ ਦਿਓ। ਇਹ ਕਿੱਥੋਂ ਸੋਨੇ ਲੁਟੇਰੇ ਬਣਾਤੇ ਜੀ, ਇਹਨਾਂ ਦਾ ਫਿਊਚਰ ਖਰਾਬ ਕਰ ਰਹੇ ਨੇ।
ਤੇ ਅਸੀਂ ਸੋਸ਼ਲ ਮੀਡੀਆ ਉਰੇ ਵੀ ਕਹਿਣਾ ਨਹੀਂ ਚਾਹੁੰਦੇ, ਜਿਹੜੇ ਬੰਦੇ ਇਹ ਚੀਜ਼ਾਂ ਕਹਿ ਰਹੇ ਨੇ ਉਹਨਾਂ ਦਾ ਵੀ ਰਿਕਾਰਡ ਚੈੱਕ ਕਰ ਲਓ ਵੀ ਉਹਨਾਂ ਤੇ ਕਿੰਨੇ ਕੁ ਪਰਚੇ ਨੇ, ਉਹ ਕਿੰਨੇ ਕੁ ਦੁੱਧ ਦੇ ਧੋਤੇ ਹੋਏ ਨੇ। ਤੇ ਅਸੀਂ ਤਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਹਾਂ, ਬਾਬਾ ਸਾਹਿਬ ਨੂੰ ਮੰਨਣ ਵਾਲੇ ਹਾਂ, ਵੀ ਜਿਹੜੀ ਇਹ ਇਨਸਾਫ ਹੈ ਪਰਿਵਾਰ ਨੂੰ ਮਿਲਣਾ ਚਾਹੀਦਾ, ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਜਿੰਨੇ ਬੰਦੇ ਕੁੱਟ ਮਾਰ ਰਹੇ ਨੇ ਤੇ ਜਿੰਨੇ ਉਹਦੇ ਵਿੱਚ ਹੱਲਾਸ਼ੇਰੀ ਦੇ ਰਹੇ ਨੇ, ਸਾਰਿਆਂ ਦੇ ਪਰਚਾ ਦਰਜ ਹੋਣਾ ਚਾਹੀਦਾ। ਜੇ ਪਰਚਾ ਦਰਜ ਨਾ ਹੋਇਆ, ਜਿੰਨੇ ਵੀ ਉਰੇ ਜਥੇਬੰਦੀਆਂ ਬੈਠੇ ਨੇ, ਆਗੂ ਸਾਹਿਬਾਨ ਬੈਠੇ ਨੇ, ਇਹ ਪੰਜਾਬ ਦੇ ਵਿੱਚ ਭਾਵੇਂ ਜ਼ਿਲ੍ਹੇ ਲੈਵਲ ਤੇ, ਪੰਜਾਬ ਲੈਵਲ ਤੇ, ਭਾਰਤ ਲੈਵਲ ਤੇ ਲੜਾਈ ਜਿੱਡੀ ਮਰਜ਼ੀ ਵੱਡੀ ਲੜਨੀ ਪਵੇ, ਅਸੀਂ ਲੜਨ ਨੂੰ ਤਿਆਰ ਹਾਂ। ਤਾਂ ਅਸੀਂ ਇਹ ਦੋਨੇ ਪਰਿਵਾਰਾਂ ਨੂੰ ਇਨਸਾਫ ਦਵਾ ਕੇ ਰਹਾਂਗੇ। ਐਨੀ ਕਹਿੰਦਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਇੱਕ ਮਿੰਟ, ਮੈਂ ਜੈ।